sukhanwala ਕ.ਤ.ਲਕਾਂ.ਡ ਮਾਮਲੇ 'ਚ ਕੁੜੀ ਦਾ ਪੇਕਾ ਪਰਿਵਾਰ ਆਇਆ ਸਾਹਮਣੇ। ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਕੀਤੇ ਗਏ ਵੱਡੇ ਖੁਲਾਸੇ। ਰੁਪਿੰਦਰ ਕੌਰ ਤੇ ਉਸਦਾ ਆਸ਼ਿਕ ਦੋਵੇਂ ਚਿੱਟੇ ਦੇ ਸੀ ਆਦੀ। ਸਹੁਰਿਆਂ ਦੇ ਪੈਸਿਆਂ ਤੇ ਐਸ਼ ਕਰਦੀ ਸੀ ਰੁਪਿੰਦਰ ਕੌਰ। ਲੱਖਾਂ ਰੁਪਇਆ ਲਗਾਇਆ ਕੈਨੇਡਾ ਭੇਜਣ ਦੇ ਲਈ, ਲੇਕਿਨ ਨਹੀਂ ਟਿਕੀ ਕੈਨੇਡਾ। ਪਰਿਵਾਰ ਦੇ ਵੱਲੋਂ ਰੁਪਿੰਦਰ ਕੌਰ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਕੀਤੀ ਗਈ ਮੰਗ। ਦੱਸਦੀ ਕਿ ਫਰੀਦਕੋਟ ਦੇ ਪਿੰਡ sukhanwala ਕ.ਤ.ਲਕਾਂ.ਡ ਮਾਮਲੇ ਦੇ ਵਿੱਚ ਹੁਣ ਕੁੜੀ ਰੁਪਿੰਦਰ ਕੌਰ ਦਾ ਪੇਕਾ ਪਰਿਵਾਰ ਵੀ ਸਾਹਮਣੇ ਆਇਆ ਹੈ। ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਰੁਪਿੰਦਰ ਕੌਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਸਾਡਾ ਜਿਹੜਾ ਜਵਾਈ ਸੀ ਉਹ ਬਹੁਤ ਚੰਗਾ ਸੀ, ਬਹੁਤ ਸਾਊ ਸੀ, ਲੇਕਿਨ ਜਿਸ ਤਰ੍ਹਾਂ ਇਸ ਦੇ ਵੱਲੋਂ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ ਉਹ ਬਰਦਾਸ਼ਤ ਕਰਨ ਯੋਗ ਨਹੀਂ ਹੈ। ਔਰ ਇਸ ਦੇ ਨਾਲ ਹੋਰ ਵੀ ਜਿਹੜਾ ਕਿ ਲੋਕ ਡਰੇ ਹੋਏ ਨੇ, ਕਿਉਂਕਿ ਲੋਕ ਜਿਹੜੇ ਨੇ ਪਹਿਲਾਂ ਜਦੋਂ ਕੁੜੀ ਦਾ ਰਿਸ਼ਤਾ ਕਰਦੇ ਸੀ ਤਾਂ ਇਹ ਦੇਖਦੇ ਸੀ ਕਿ ਮੁੰਡਾ ਜਿਹੜਾ ਹੈ ਚਿੱਟਾ ਤਾਂ ਨਹੀਂ ਕਰਦਾ। ਹੁਣ ਜਦੋਂ ਮੁੰਡੇ ਦਾ ਰਿਸ਼ਤਾ ਕੀਤਾ ਜਾਂਦਾ ਹੈ ਤਾਂ ਇਹ ਪਤਾ ਲਗਾਇਆ ਜਾਂਦਾ ਹੈ ਕਿ ਕੁੜੀ ਦੇ ਕੋਈ ਨਜਾਇਜ਼ ਸਬੰਧ ਤਾਂ ਨਹੀਂ ਕਿਸੇ ਦੇ ਨਾਲ, ਜਾਂ ਫਿਰ ਇਹ ਵੀ ਡਰ ਰਹਿੰਦਾ ਹੈ ਕਿ ਕਿਤੇ ਵਿਆਹ ਤੋਂ ਬਾਅਦ ਕੁੜੀ ਸਾਡੇ ਮੁੰਡੇ ਦੀ ਜਾਂ ਫਿਰ ਸਾਡੀ ਜਾਨ ਨਾ ਲੈ ਲੇ। ਲਗਾਤਾਰ ਇਹ ਜਿਹੜਾ ਖਤਰਾ ਹੈ ਉਹ ਪਰਿਵਾਰਕ ਮੈਂਬਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਖਬਰਾਂ ਆਈਆਂ ਨੇ, ਜਿਸ ਦੇ ਵਿੱਚ ਕਿ ਪਤਨੀਆਂ ਦੇ ਵੱਲੋਂ ਆਪਣੇ ਪਤੀਆਂ ਦਾ ਕਤਲ ਕੀਤਾ ਗਿਆ ਤੇ ਇਸ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਡਰੇ ਹੋਏ ਨਜ਼ਰ ਆ ਰਹੇ ਨੇ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ sukhanwala ਕ.ਤ.ਲਕਾਂ.ਡ ਮਾਮਲੇ ਦੇ ਵਿੱਚ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਜਿਹੜਾ ਕਿਹਾ ਗਿਆ ਹੈ ਕਿ ਕੁੜੀ ਦੇ ਜਿਹੜੇ ਲੱਛਣ ਚੰਗੇ ਨਹੀਂ ਸੀ, ਜਿਸ ਕਰਕੇ ਉਸਨੇ ਆਪਣੇ ਪਤੀ ਦਾ ਕਤਲ ਕੀਤਾ। ਔਰ ਜਿਸ ਤਰ੍ਹਾਂ ਉਹ ਰੀਲਾਂ ਬਣਾਉਂਦੀ ਹੈ ਇੰਸਟਾਗ੍ਰਾਮ ਤੇ, ਆਪਣੀ ਮਸ਼ਹੂਰੀਆਂ ਕਰਦੀ ਹੈ, ਇਸ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ ਉਹ ਵੀ ਗਲਤ ਨੇ। ਔਰ ਜਿਸ ਤਰ੍ਹਾਂ ਗੁਰਵਿੰਦਰ ਨੇ ਪਹਿਲਾਂ ਵੀ ਆਪਣੀ ਭੈਣ ਨੂੰ ਦੱਸਿਆ ਸੀ ਕਿ ਉਸਦੀ ਪਤਨੀ ਰੁਪਿੰਦਰ ਉਸ ਨੂੰ ਮਾਰ ਸਕਦੀ ਹੈ, ਉਸਦੇ ਕਿਸੇ ਦੇ ਨਾਲ ਨਜਾਇਜ਼ ਸਬੰਧ ਨੇ, ਔਰ ਇਸ ਦੇ ਬਾਵਜੂਦ ਵੀ ਜਿਹੜਾ ਕਿ ਉਹ ਸੰਭਲਿਆ ਨਹੀਂ। ਲੇਕਿਨ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਸਦੇ ਵੱਲੋਂ ਜਿਸ ਤਰ੍ਹਾਂ ਰੌਲਾ ਪਾਇਆ ਗਿਆ ਕਿ ਘਰ ਦੇ ਵਿੱਚ ਚੋਰ ਆਏ ਨੇ, ਚੋਰੀ ਕਰਕੇ ਲੈ ਗਏ ਔਰ ਸੋਨਾ ਚਾਂਦੀ ਪੈਸੇ ਜਿਹੜੇ ਗਹਿਣੇ ਸੀ ਉਹਨਾਂ ਦੇ ਉਹ ਵੀ ਸਾਰਾ ਕੁਝ ਜਿਹੜੇ ਲੁੱਟ ਕੇ ਲੈ ਗਏ ਤੇ ਗੁਰਵਿੰਦਰ ਦਾ ਕਤਲ ਕਰਕੇ ਉਸ ਨੂੰ ਛੱਤ ਤੇ ਸੁੱਟ ਗਏ ਨੇ। ਲੇਕਿਨ ਪੁਲਿਸ ਨੂੰ ਔਰ ਪਰਿਵਾਰਕ ਮੈਂਬਰਾਂ ਨੂੰ ਇਹ ਕਹਾਣੀ ਜਿਹੜੀ ਹੈ ਉਹ ਸਹੀ ਨਹੀਂ ਲੱਗੀ ਹੈ। ਕਿਸੇ ਨੇ ਵੀ ਉਸ ਦੀ ਇਸ ਕਹਾਣੀ ਤੇ ਯਕੀਨ ਨਹੀਂ ਕੀਤਾ। ਜਦੋਂ ਗੁਰਵਿੰਦਰ ਦੀ ਭੈਣ ਮਨਵੀਰ ਕੌਰ ਸਾਹਮਣੇ ਆਈ, ਜਿਸ ਨੇ ਦੱਸਿਆ ਕਿ ਪਹਿਲਾਂ ਵੀ ਗੁਰਵਿੰਦਰ ਨੇ ਕਿਹਾ ਸੀ ਕਿ ਉਸ ਦੀ ਪਤਨੀ ਉਸ ਨੂੰ ਮਾਰ ਸਕਦੀ ਹੈ, ਉਸ ਦੇ ਕਿਸੇ ਹੋਰ ਦੇ ਨਾਲ ਨਜਾਇਜ਼ ਸਬੰਧ ਨੇ, ਔਰ ਉਸ ਤੋਂ ਬਾਅਦ ਜਿਹੜਾ ਕਿ ਉਸਦੇ ਵੱਲੋਂ ਉਹੀ ਕੀਤਾ ਗਿਆ ਜਿਸ ਗੱਲ ਦਾ ਡਰ ਸੀ। ਕੁੱਤੇ ਨੂੰ ਵੀ ਨਸ਼ੇ ਵਾਲੇ ਜਿਹੜੇ ਬਿਸਕੁਟ ਜਾਂ ਫਿਰ ਕਿਸੇ ਹੋਰ ਚੀਜ਼ ਦੇ ਵਿੱਚ ਜਿਹੜੇ ਨੀਂਦ ਵਾਲੀਆਂ ਗੋਲੀਆਂ ਪਾ ਕੇ ਉਸਨੂੰ ਗੂੜ੍ਹੀ ਨੀਂਦ ਸਵਾ ਦਿੱਤਾ, ਜਿਸ ਤੋਂ ਬਾਅਦ ਕੁੱਤਾ ਜਿਹੜਾ ਉਹ ਭੌਂਕਿਆ ਨਹੀਂ। ਆਪਣੇ ਪਤੀ ਨੂੰ ਵੀ ਲਗਾਤਾਰ ਜਿਹੜਾ ਕਿ ਜ਼ਹਿਰ ਦਿੰਦੀ ਰਹੀ ਹੈ, ਉਸ ਨੂੰ ਨੀਂਦ ਵਾਲੀਆਂ ਗੋਲੀਆਂ ਦਿੰਦੀ ਰਹੀ ਹੈ। ਜਦੋਂ ਜ਼ਹਿਰ ਦੇਣ ਦੇ ਬਾਵਜੂਦ ਵੀ ਗੁਰਵਿੰਦਰ ਦੀ ਮੌਤ ਨਹੀਂ ਹੋਈ ਤਾਂ ਫਿਰ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੀ ਘਾਟ ਉਤਾਰਿਆ ਗਿਆ। ਔਰ ਅਜਿਹਾ ਕੇਸ ਜਦੋਂ ਸਾਹਮਣੇ ਆਉਂਦਾ ਹੈ ਤਾਂ ਪੂਰਾ ਸਮਾਜ ਡਰ ਜਾਂਦਾ ਹੈ ਕਿ ਆਖਿਰਕਾਰ ਸਾਡੇ ਨਾਲ ਵੀ ਕੁਝ ਅਜਿਹਾ ਨਾ ਹੋ ਜਾਵੇ। ਤਾਂ ਕਈ ਖੁਲਾਸੇ ਜਿਹੜੇ ਨੇ ਉਹ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਸਹੁਰੇ ਪਰਿਵਾਰ ਨੇ ਆਪਣੀ ਨੂੰਹ ਦੇ ਸਾਰੇ ਸ਼ੌਕ ਪੂਰੇ ਕੀਤੇ ਨੇ ਔਰ ਉਸ ਨੂੰ ਬੁਟੀਕ ਖੋਲ੍ਹ ਕੇ ਦਿੱਤਾ, ਉਸ ਨੂੰ ਗੱਡੀ ਲੈ ਕੇ ਦਿੱਤੀ, ਲੇਕਿਨ ਇਸ ਨੇ ਕਿਸੇ ਦੀ ਕਦਰ ਨਹੀਂ ਪਾਈ ਔਰ ਇਸ ਚੰਦਰੀ ਨੇ ਜਿਹੜਾ ਕਿ ਸਭ ਕੁਝ ਖਤਮ ਕਰ ਦਿੱਤਾ। ਆਪਣੇ ਹੋਣਹਾਰ ਜਿਹੜੇ ਜਵਾਈ ਨੂੰ ਅਸੀਂ ਮਰਿਆ ਹੋਇਆ ਦੇਖ ਕੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਲੇਕਿਨ ਉਸ ਚੰਦਰੀ ਦੇ ਵੱਲੋਂ ਜਿਸ ਤਰ੍ਹਾਂ ਗੁਰਵਿੰਦਰ ਦਾ ਕਤਲ ਕੀਤਾ ਗਿਆ ਹੈ, ਉਹ ਬਹੁਤ ਗਲਤ ਜਿਹੜਾ ਉਸਨੇ ਕੀਤਾ ਔਰ ਇਸ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਦਿੱਤੀ ਜਾਣੀ ਚਾਹੀਦੀ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਨੂੰ ਜਿੰਨਾ ਹੋ ਸਕੇ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਔਰ ਉਸ ਤੋਂ ਬਾਅਦ ਜੇਲ੍ਹ ਕੱਟਣੀ ਜਿਹੜੀ ਹੈ ਉਹ ਬਹੁਤ ਔਖੀ ਹੈ ਤੇ ਮੌਤ ਮੰਗੇਗੀ, ਲੇਕਿਨ ਉਸ ਨੂੰ ਮੌਤ ਨਾ ਦਿੱਤੀ ਜਾਵੇ। ਅਜਿਹੀ ਸਜ਼ਾ ਜਿਹੜੀ ਹੈ ਉਹ ਇਸ ਰੁਪਿੰਦਰ ਕੌਰ ਨੂੰ, ਉਸ ਦੇ ਆਸ਼ਿਕ ਨੂੰ ਜਿਹੜੀ ਹੈ ਦਿੱਤੀ ਜਾਵੇ।